ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਆਪਣੇ ਘਰ ਦੇ ਵਿੱਚ ਬਣਾਵਾਂਗੇ ਆਲੂ ਗਾਜਰਾਂ ਮਟਰ ਵਾਲੇ ਰਾਈਸ। ਮੈਂ ਬਣਾਉਣ ਲੱਗੀ ਸੀ ਤੇ ਮੈਂ ਸੋਚਿਆ ਚਲੋ ਵੀਡੀਓ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰ ਲੈਂਦੇ ਹਾਂ ਕਿ ਆਪਾਂ ਸਰਦੀਆਂ ਵਿੱਚ ਚਾਵਲ ਕਿਸ ਤਰ੍ਹਾਂ ਬਣਾਉਂਦੇ ਆ। ਇਸ ਤਰ੍ਹਾਂ ਬਣਾਏ ਹੋਏ ਚਾਵਲ ਨਾ ਤਾਂ ਤੁਹਾਨੂੰ ਕਦੇ ਬੈਵਾਦੀ ਹੋਵੇਗੀ, ਨਾ ਤੁਸੀਂ ਕਦੇ ਬਿਮਾਰ ਹੋਵੋਗੇ। ਇੱਕ ਵਾਰ ਤੁਸੀਂ ਜ਼ਰੂਰ ਬਣਾ ਕੇ ਦੇਖਣਾ। ਜਿਹੜੇ ਘਰਾਂ ਵਿੱਚ ਸਰਦੀਆਂ 'ਚ ਚਾਵਲ ਨਹੀਂ ਖਾਂਦੇ ਵੀ ਬਿਮਾਰ ਹੋ ਜਾਂਗੇ ਜਾਂ ਬੈਵਾਦੀ ਹੋ ਜੂਗੀ, ਤਾਂ ਤੁਸੀਂ ਇਹ ਤਰੀਕਾ ਜ਼ਰੂਰ ਅਪਣਾ ਕੇ ਦੇਖਿਓ। ਇੱਥੇ ਨਾ ਆਪਾਂ ਮਟਰ ਕੱਢ ਲਏ ਆ, ਇੱਕ ਆਪਣੇ ਕੋਲ ਗਾਜਰ ਪਈ ਸੀ, ਆਪਾਂ ਗਾਜਰ ਛਿੱਲ ਲਈ ਆ ਤੇ ਚਾਰ ਕੱਪਾ ਆਲੂ ਪਾਵਾਂਗੇ ਤੇ ਅਦਰਕ, ਲਸਣ ਤੇ ਪਿਆਜ਼। ਅਦਰਕ ਲਸਣ ਨੂੰ ਆਪਾਂ ਪੀਸ ਲਵਾਂਗੇ ਤੇ ਪਿਆਜ਼ ਆਪਾਂ ਕੱਟ ਲਵਾਂਗੇ ਜੀ ਬਰੀਕ ਬਰੀਕ। ਆਲੂ ਵੀ ਕੱਟ ਲਾਂਗੇ, ਗਾਜਰ ਆਪਾਂ ਕੱਟ ਲਈਏ ਤੇ ਮਟਰ ਹੋ ਗਏ ਇੱਧਰ। ਇੱਥੇ ਤੁਸੀਂ ਸੋਚਦੇ ਹੋਵੋਗੇ ਕਿ ਚਾਵਲਾਂ ਦੇ ਵਿੱਚ ਲਸਣ ਕੌਣ ਪਾਉਂਦਾ, ਪਰ ਸਰਦੀਆਂ ਵਿੱਚ ਤੁਸੀਂ ਜ਼ਰੂਰ ਪਾ ਕੇ ਦੇਖਿਓ। ਇੱਕ ਤਾਂ ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਏ ਤੇ ਇੱਕ ਆਪਾਂ ਨੂੰ ਚਾਵਲ ਜਿਹੜੇ ਆ ਖਰਾਬ ਨਹੀਂ ਕਰਦੇ। ਇੱਥੇ ਆਪਾਂ ਮਟਰ ਕੱਢ ਕੇ ਧੋ ਲਏ ਆ, ਗਾਜਰ ਆਪਾਂ ਪਹਿਲਾਂ ਹੀ ਧੋ ਕੇ ਕੱਟੀ ਸੀਗੀ। ਇੱਧਰ ਪਿਆਜ਼ ਵੀ ਕੱਟ ਲਿਆ। ਪਿਆਜ਼ ਦੇ ਵਿੱਚ ਥੋੜਾ ਜਿਹਾ ਅਦਰਕ ਆਪਾਂ ਨੇ ਬਰੀਕ ਬਰੀਕ ਕੱਟਿਆ ਹੈ ਜੀ, ਤੇ ਇੱਧਰ ਆਪਾਂ ਥੋੜਾ ਜਿਹਾ ਜਿਹੜਾ ਅਦਰਕ ਸੀਗਾ ਉਹ ਲਸਣ ਦੇ ਵਿੱਚ ਪੀਸ ਲਿਆ। ਤੇ ਹੁਣ ਆਪਾਂ ਆਲੂਆਂ ਨੂੰ ਵੀ ਬਰੀਕ ਬਰੀਕ ਕੱਟ ਲਵਾਂਗੇ। ਆਲੂ ਮੈਂ ਪਾਣੀ ਵਿੱਚ ਹੀ ਰੱਖਤੇ ਸੀ ਛਿਲਕਾ ਉਤਾਰਨ ਤੋਂ ਬਾਅਦ, ਕਿਉਂਕਿ ਆਲੂ ਬਹੁਤ ਜਲਦੀ ਕਾਲੇ ਜਿਹੇ ਹੋ ਜਾਂਦੇ ਆ, ਇਸ ਕਰਕੇ ਮੈਂ ਇਹਨਾਂ ਨੂੰ ਪਹਿਲਾਂ ਹੀ ਰੱਖਤਾ ਸੀ ਪਾਣੀ 'ਚ ਤੇ ਇਸੇ ਪਾਣੀ ਦੇ ਵਿੱਚ ਆਪਾਂ ਇਹਨਾਂ ਨੂੰ ਕੱਟ ਲਵਾਂਗੇ। ਦੇਖੋ ਇੱਧਰ ਆਪਾਂ ਨੇ ਆਲੂ ਕੱਟ ਲਏ ਆ ਤੇ ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਇੱਕ ਵਾਰ ਸਾਫ਼ ਜਿਹਾ ਕਰ ਲਿਆ ਤੇ ਆਪਾਂ ਇਹਨੂੰ ਹੁਣ ਦੋ ਪਾਣੀਆਂ ਦੇ ਵਿੱਚ ਧੋ ਲਵਾਂਗੇ। ਆਲੂ ਆਪਾਂ ਧੋ ਲਏ ਆ ਤੇ ਹੁਣ ਆਪਾਂ ਮਿਰਚਾਂ ਪਾਵਾਂਗੇ। ਦੇਖੋ ਜੀ, ਅਸੀਂ ਮਿਰਚਾਂ ਨੂੰ ਇਸ ਤਰ੍ਹਾਂ ਬਰੀਕ ਬਰੀਕ ਕੱਟ ਕੇ ਨਹੀਂ ਪਾਉਂਦੇ, ਅਸੀਂ ਹਮੇਸ਼ਾ ਮਿਰਚਾਂ ਨੂੰ ਇਦਾਂ ਚੀਰਾ ਲਗਾ ਕੇ ਪਾਉਂਦੇ ਆ, ਕਿਉਂਕਿ ਦੇਖੋ ਕਈ ਵਾਰ ਕੀ ਹੁੰਦਾ, ਕੱਟੀਆਂ ਹੋਈਆਂ ਮਿਰਚਾਂ ਹਰ ਇੱਕ ਦੀ ਪਲੇਟ 'ਚ ਆ ਜਾਂਦੀਆਂ, ਕਈ ਮਿਰਚ ਨਹੀਂ ਖਾਂਦੇ ਹਨਾ, ਤੇ ਇਦਾਂ ਜਿਹੜੀ ਆਪਾਂ ਚੀਰਾ ਲਗਾ ਕੇ ਪਾਉਂਦੇ ਆ ਮਿਰਚ, ਉਹ ਜਿਹਨੂੰ ਕਿਸੇ ਨੂੰ ਪਸੰਦ ਹੋਊਗੀ ਤਲੀ ਹੋਈ ਮਿਰਚ ਉਹ ਖਾ ਲੂਗਾ ਤੇ ਬਾਕੀ ਮਿਰਚ ਆਪਣੇ ਚਾਵਲ ਦੇ ਵਿੱਚ ਐਨ ਵਧੀਆ ਤਰੀਕੇ ਦੇ ਨਾਲ ਹੋ ਜਾਂਦੀ ਆ। ਇਸ ਤਰ੍ਹਾਂ ਕੱਟ ਕੇ ਤੁਸੀਂ ਵੀ ਪਾ ਕੇ ਦੇਖੋ, ਅਸੀਂ ਇਦਾਂ ਚੀਰਾ ਲਗਾ ਕੇ ਮਿਰਚ ਪਾ ਦਿੰਨੇ ਆ। ਇੱਧਰ ਆਪਾਂ ਮਿਰਚਾਂ ਨੂੰ ਕੱਟ ਲਗਾ ਲਏ ਆ ਜੀ। ਇੱਧਰ ਆਪਾਂ ਕੜਾਹੀ ਰੱਖ ਲਈ ਹੈ ਜੀ ਗੈਸ ਉੱਤੇ। ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੜਛੀ ਸਰੋਂ ਦਾ ਤੇਲ। ਆਪਾਂ ਤੜਕਾ ਤੇਲ ਵਿੱਚ ਹੀ ਲਗਾਉਂਦੇ ਆ। ਇੱਥੇ ਆਪਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਇੱਧਰ ਤੇਲ ਗਰਮ ਹੋ ਗਿਆ ਏ, ਇਹਦੇ ਵਿੱਚ ਪਾਵਾਂਗੇ ਆਪਾਂ ਥੋੜੀ ਜਿਹੀ ਹਿੰਗ। ਹਿੰਗ ਅਸੀਂ ਲਾਜ਼ਮੀ ਪਾਉਂਦੇ ਆ ਜੀ ਸਰਦੀਆਂ ਦੇ ਵਿੱਚ ਹਰ ਇੱਕ ਚੀਜ਼ ਦੇ ਵਿੱਚ। ਤੇ ਹੁਣ ਪਾਵਾਂਗੇ ਆਪਾਂ ਦੋ ਪੱਤੇ ਤੇਜ ਪੱਤੇ ਦੇ ਤੇ ਥੋੜਾ ਜਿਹਾ ਜੀਰਾ। ਸੇਕ ਆਪਾਂ ਇੱਥੇ ਮੀਡੀਅਮ ਕੀਤਾ ਹੋਇਆ ਏ। ਇੱਥੇ ਜੀਰਾ ਚਟਕ ਗਿਆ ਏ, ਆਪਾਂ ਨਾਲ ਹੀ ਪਾ ਦੇਵਾਂਗੇ ਲਸਣ ਅਦਰਕ ਦਾ ਪੇਸਟ। ਜ਼ਿਆਦਾ ਨਹੀਂ ਭੁੰਨਣਾ, ਬਸ ਹਲਕਾ ਜਿਹਾ ਸੇਕ ਲੱਗ ਗਿਆ ਹੈ। ਨਾਲ ਹੀ ਆਪਾਂ ਪਿਆਜ਼ ਅਤੇ ਬਰੀਕ ਕੱਟਿਆ ਹੋਇਆ ਅਦਰਕ ਪਾ ਦਾਂਗੇ। ਥੋੜਾ ਜਿਹਾ ਅਦਰਕ ਮੈਂ ਪੀਸ ਲਿਆ ਸੀ ਤੇ ਥੋੜਾ ਜਿਹਾ ਬਰੀਕ ਕੱਟ ਲਿਆ ਸੀ। ਆਪਾਂ ਨੇ ਨਾ ਪਿਆਜ਼ ਵੀ ਬਹੁਤ ਜ਼ਿਆਦਾ ਨਹੀਂ ਸਾੜਨੇ, ਬਸ ਆਪਾਂ ਇਹਨਾਂ ਨੂੰ ਹਲਕੇ ਹਲਕੇ ਜਿਹੇ ਭੁੰਨਣਾ ਹੈ ਜੀ। ਥੋੜਾ ਜਿਹਾ ਸੇਕ ਲੱਗ ਗਿਆ ਜੀ ਪਿਆਜ਼ਾਂ ਨੂੰ, ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ ਪਾ ਦਾਂਗੇ, ਇਹਨਾਂ ਨੂੰ ਵੀ ਆਪਾਂ ਭੁੰਨ ਲਵਾਂਗੇ।
ਦੇਖੋ ਜੀ, ਪਿਆਜ਼ ਭੁੱਜ ਗਏ ਆ, ਜ਼ਿਆਦਾ ਨਹੀਂ ਆਪਾਂ ਨੇ ਭੁੰਨੇ ਹੈਗੇ, ਬਸ ਹਲਕੇ ਜਿਹੇ ਲਾਈਟ ਜਿਹੇ ਗੋਲਡਨ ਕੀਤੇ ਆ। ਇੱਧਰ ਆਪਾਂ ਪਾ ਦਾਂਗੇ ਹੁਣ ਇਹਦੇ ਵਿੱਚ ਆਲੂ ਮਟਰ ਤੇ ਨਾਲ ਹੀ ਪਾ ਦੇਵਾਂਗੇ ਜੀ ਆਪਾਂ ਗਾਜਰਾਂ। ਇਹਨਾਂ ਨੂੰ ਵੀ ਆਪਾਂ ਥੋੜ੍ਹੀ ਜਿਹੀ ਦੇਰ ਸੇਕ ਲੱਗਣ ਦੇਵਾਂਗੇ। ਇੱਧਰ ਜਿੰਨੇ ਨੂੰ ਆਪਣੀਆਂ ਸਬਜ਼ੀਆਂ ਸੌਫਟ ਹੁੰਦੀਆਂ ਨੇ, ਇੰਨੇ ਨੂੰ ਆਪਾਂ ਚਾਵਲ ਧੋ ਲੈਂਦੇ ਆ ਜੀ। ਇੱਧਰ ਆਪਾਂ ਇੱਕ ਗਲਾਸ ਚਾਵਲ ਲਿਆ ਏ, ਤੁਸੀਂ ਚਾਵਲ ਜਿਹੜੇ ਮਰਜ਼ੀ ਲੈ ਸਕਦੇ ਹੋ। ਆਪਾਂ ਨਾਰਮਲ ਚਾਵਲ ਲਏ ਨੇ ਜਿਹੜੇ ਮਾਰਕੀਟ ਦੇ ਵਿੱਚ ਚਾਲੀ ਕੁ ਰੁਪਏ ਕਿਲੋ ਮਿਲ ਜਾਂਦੇ ਨੇ, ਤੇ ਤੁਸੀਂ ਬਾਸਮਤੀ ਵੀ ਲੈ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਆ। ਇਹਨਾਂ ਨੂੰ ਹੁਣ ਆਪਾਂ ਧੋ ਲੈਂਦੇ ਆ ਜੀ। ਇੱਧਰ ਆਪਾਂ ਚਾਵਲ ਕਈ ਪਾਣੀਆਂ ਦੇ ਵਿੱਚ ਧੋ ਲਏ ਆ। ਇੱਧਰ ਸਬਜ਼ੀਆਂ ਸੌਫਟ ਜਿਹੀਆਂ ਹੋ ਗਈਆਂ, ਇਹਦੇ ਵਿੱਚ ਪਾਵਾਂਗੇ ਜੀ ਆਪਾਂ ਸਵਾਦ ਅਨੁਸਾਰ ਨਮਕ, ਥੋੜ੍ਹੀ ਜਿਹੀ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਹਲਦੀ, ਜਸਟ ਕਲਰ ਬਟਾਉਣ ਦੇ ਲਈ ਪਾਵਾਂਗੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਹੁਣ ਮਿਲਾ ਲਾਂਗੇ, ਨਾਲੇ ਤਾਂ ਹਲਦੀ ਭੁੱਜ ਜੂਗੀ ਤੇ ਨਾਲੇ ਚੰਗੀ ਤਰ੍ਹਾਂ ਦੇ ਨਾਲ ਨਮਕ ਮਿਰਚ ਜਿਹੜਾ ਇਹਦੇ ਵਿੱਚ ਮਿਕਸ ਹੋ ਜੂਗਾ। ਤੇ ਲੂਣ ਮਿਰਚ ਤੁਸੀਂ ਦੇਖ ਕੇ ਪਾ ਲੈਣਾ ਜੀ, ਜਿੱਦਾਂ ਦਾ ਤੁਹਾਡੇ ਘਰ ਦੇ ਵਿੱਚ ਖਾਂਦੇ ਆ, ਘੱਟ ਜਾਂ ਵੱਧ। ਲੋ ਜੀ, ਹਲਦੀ ਵੀ ਭੁੱਜ ਗਈ ਆ। ਹੁਣ ਇਹਦੇ ਵਿੱਚ ਆਪਾਂ ਚਾਵਲ ਮਿਲਾ ਦਾਂਗੇ। ਚਾਵਲ ਆਪਾਂ ਪਹਿਲਾਂ ਹੀ ਧੋ ਲਏ ਆ ਜੀ ਕਈ ਪਾਣੀਆਂ ਦੇ ਵਿੱਚ ਨੂੰ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਲਾਵਾਂਗੇ। ਇੱਧਰ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇੱਕ ਮਿੰਟ ਮੈਂ ਚਾਵਲਾਂ ਨੂੰ ਵੀ ਭੁੰਨਿਆ ਸੀ ਸਾਰੀਆਂ ਚੀਜ਼ਾਂ ਦੇ ਵਿੱਚ। ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਪਾਣੀ। ਪਾਣੀ ਜਦੇ ਨਹੀਂ ਮੈਂ ਪਾਇਆ, ਇੱਕ ਮਿੰਟ ਬਾਅਦ ਪਾ ਰਹੀ ਹਾਂ। ਤੇ ਜਿੰਨੇ ਚਾਵਲ ਸੀਗੇ ਉਹਦੇ ਨਾਲੋਂ ਦੋ ਗੁਣਾ ਆਪਾਂ ਪਾਣੀ ਲਿਆ ਏ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਹੁਣ ਮਿਲਾ ਦੇਵਾਂਗੇ ਜੀ। ਸਾਰੀਆਂ ਚੀਜ਼ਾਂ ਮਿਕਸ ਕਰਨ ਤੋਂ ਬਾਅਦ ਹੁਣ ਇਹਨੂੰ ਆਪਾਂ ਇੱਦਾਂ ਅੱਧਾ ਕੁ ਢੱਕ ਦਾਂਗੇ ਤੇ ਆਪਾਂ ਸੇਕ ਜਿਹੜਾ ਆ ਮੀਡੀਅਮ ਇੱਥੇ ਆਪਾਂ ਕੀਤਾ ਹੋਇਆ ਪਹਿਲਾਂ ਹੀ, ਮੀਡੀਅਮ ਸੇਕ ਦੇ ਉੱਤੇ ਦਸ ਬਾਰਾਂ ਮਿੰਟ ਬਾਅਦ ਇਹਨਾਂ ਨੂੰ ਬਣਨ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ ਜੀ। ਇੱਥੇ ਤੁਸੀਂ ਦੇਖ ਸਕਦੇ ਹੋ ਜੀ, ਦਸ ਬਾਰਾਂ ਮਿੰਟ ਬਾਅਦ ਚਾਵਲ ਆਪਣੇ ਬਣ ਕੇ ਹੋ ਚੁੱਕੇ ਆ ਬਿਲਕੁਲ ਤਿਆਰ, ਤੇ ਚਾਵਲਾਂ ਵਿੱਚੋਂ ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਹੈ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਨੇ। ਤੇ ਇੱਥੇ ਆਪਾਂ ਗੈਸ ਬੰਦ ਕਰ ਦੇਵਾਂਗੇ ਜੀ। ਗੈਸ ਬੰਦ ਕਰਨ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਹਰਾ ਧਨੀਆ ਬਰੀਕ ਕੱਟਿਆ ਹੋਇਆ। ਤੇ ਤੁਹਾਨੂੰ ਇਹ ਚਾਵਲ ਬਣਾਉਣ ਦੀ ਰੈਸਪੀ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੁਸੀਂ ਵੀ ਇਸ ਤਰੀਕੇ ਹੈਲਦੀ ਚਾਵਲ ਬਣਾ ਕੇ ਸਰਦੀਆਂ ਵਿੱਚ ਜ਼ਰੂਰ ਖਾਇਓ, ਕਦੇ ਵੀ ਬਿਮਾਰ ਨਹੀਂ ਹੋਵੋਗੇ। ਤੇ ਤੁਹਾਨੂੰ ਇਹ ਚਾਵਲ ਬਣਾਉਣ ਦੀ ਰੈਸਪੀ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਚੰਗੀ ਲੱਗੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।